ਕਰੋ ਬਾਈ ਦੱਬ ਕੇ ਸ਼ੇਅਰ, ਬਾਈ ਹੁਣਾਂ ਨੇ ਨਵਾਂ ਸੈਟਅਪ ਲਾਇਆ ਬਹੁਤ ਸੋਹਣਾ। ਲੈ ਵੀ ਮਿੱਤਰੋ, ਅੱਜ ਆਪਾਂ ਆਏ ਆ ਘਰ ਦੇ ਗੰਨਿਆਂ ਦਾ ਜੂਸ ਕਢਾਉਣ। ਇਹ ਆਪਣੇ ਘਰ ਦੇ ਗੰਨੇ ਆ ਤੇ ਆਹ ਨਵੀਂ ਮਸ਼ੀਨ ਆ। ਪੂਦਨਾ ਵਗੈਰਾ ਆਪਾਂ ਸਾਰਾ ਘਰੋਂ ਲੈ ਕੇ ਆਏ ਆ, ਦੇਖਦੇ ਆ ਵੀ ਕੀ ਕਰਦੀ ਹੈ ਇਹ। ਤੇ ਇਹ ਕਹਿੰਦੇ ਨਾਲ ਦੀ ਨਾਲ ਜੂਸ ਦਾ ਆਈਸਕ੍ਰੀਮ ਵੀ ਬਣਾ ਦਿੰਦੀ ਹੈ ਆਹ ਮਸ਼ੀਨ। ਦਿਖਾਉਂਦੇ ਆ ਤੁਹਾਨੂੰ ਪੂਰਾ ਪ੍ਰੋਸੈਸ ਕੀ ਹੈ।
क्या है?
ਹੂੰ।
नींबू।
ਹਾਂ, ਨਿੰਬੂ ਲੈ ਕੇ ਆਇਆ। ਆ ਵੇ ਤੇਰੇ ਸਾਹਮਣੇ ਨਿੰਬੂ ਪਏ। ਲੈ ਵੀ ਚੱਲ ਪਿਆ। ਆਈਸਕ੍ਰੀਮ ਵੀ ਖਵਾਏਂਗੇ ਬਣਾ ਕੇ? ठीक है। इसमें दोबारा डालने की जरूरत नहीं पड़ती? ਅੱਛਾ, ਇੱਕ ਵਾਰੀ 'ਚ ਹੋ ਜਾਂਦਾ ਬਸ। ਠੀਕ ਆ। ਆਪਣੇ ਘਰ ਦੇ ਗੰਨੇ ਸੀ ਤੇ ਆਹ ਨਿੰਬੂ ਕੱਟ। ਅੱਛਾ, ਜਿਹੜਾ ਤੁਸੀਂ ਗੰਨਾ ਯੂਜ਼ ਕਰਦੇ ਹੋ ਉਹ ਠੰਡਾ ਹੁੰਦਾ? ਫਰੀਜ਼ਰ ਵਾਲਾ, ਡੀਪ ਫਰੀਜ਼ਰ ਵਾਲਾ, ਫਿਰ ਉਹ 'ਚ ਬਰਫ਼ ਨਹੀਂ ਪਾਉਣ ਦੀ ਲੋੜ ਪੈਂਦੀ।
ਨਹੀਂ।
ਠੀਕ ਆ। ਇਹ ਜਿਹੜੀ ਮਸ਼ੀਨ ਆ, ਇਹ ਇਨਵਰਟਰ ਤੇ ਵੀ ਚੱਲ ਪੈਂਦੀ ਆ? ਅੱਛਾ, ਆਹ ਇਨਵਰਟਰ ਪਏ ਆ। ਅੱਛਾ, ਜ਼ਰੂਰੀ ਨਹੀਂ ਹੈਗਾ ਕਿ ਬਿਜਲੀ ਤੇ ਚੱਲੇ, ਇਨਵਰਟਰ ਤੇ ਵੀ ਚੱਲ ਪੈਂਦੀ ਹੈ। ਇਹ ਆਪਣੇ ਪਿੰਡ ਹੀ ਮਸ਼ੀਨ ਬਣਾਈ ਆ ਬਾਈ ਹੁਣਾਂ ਨੇ, ਉਹਨਾਂ ਦੀ ਆ ਫੈਕਟਰੀ ਆ ਤੇ ਉਹਨਾਂ ਨੇ ਇਹ ਮਸ਼ੀਨ ਤਿਆਰ ਕੀਤੀ ਹੈ। ਮਿੱਤਰੋ, ਮੁੱਲ ਸਾਰਾ ਜਿਹੜਾ ਉਹ ਸਫਾਈ ਦਾ ਹੀ ਆ। ਸਫਾਈ ਬਹੁਤ ਆ, ਨਾ ਕੋਈ ਮੱਖੀਆਂ ਮੱਛਰ, ਤੇ ਜਿੰਨਾ ਵੇਸਟ ਆ, ਵੇਸਟ ਸਾਰਾ ਇਹਦੇ ਵਿੱਚ ਤੁਰਿਆ ਜਾਂਦਾ। ਅਸਲ ਮੇਰੇ ਤੋਂ ਇੱਕ ਗਲਤੀ ਹੋ ਗਈ, ਮੈਂ ਗੰਨੇ ਘਰੋਂ ਵੱਢ ਕੇ ਲਿਆਂਦੇ, ਸਿੱਧੇ ਲਿਆਂਦੇ ਹੁੰਦੇ ਤਾਂ ਵਧੀਆ ਰਹਿਣਾ ਸੀ। ਇੱਕ ਵਾਰੀ 'ਚ ਚੱਲ ਜਾਂਦਾ ਕੰਮ। ਪਰ ਚੱਲੀ ਆ 5 ਕਿਲੋ ਵਾਲੀ।
ਇਹ ਕੀ ਪਾਉਂਦੇ ਆ ਇਹਦੇ ਵਿੱਚ?
ये फ्लेवर है, ये मैंगो का।
ਅੱਛਾ।
इसमें कोई मिलावट
ਗੰਨੇ ਦੇ ਵਿੱਚ ਮੈਂਗੋ ਦਾ ਫਲੇਵਰ। ਅੱਛਾ, ਤੁਸੀਂ ਕੱਲੀ ਇਹ ਗੰਨੇ ਕੀ ਬਣਾ ਕੇ ਦਿੰਦੇ ਹੋ ਸਿਰਫ ਕੱਲੀ ਆਈਸਕ੍ਰੀਮ ਜਾਂ ਕਿਸੇ ਹੋਰ ਚੀਜ਼ ਦੀ ਵੀ?
गन्ने की भी बनती है, मैंगो की भी बनती है, बनाना की भी बनती है।
ਠੀਕ ਹੈ। ਵਿੱਚ ਤੁਸੀਂ ਪਾਉਂਦੇ ਹੋ ਦੁੱਧ ਕਿ ਕੱਲਾ ਫਲੇਵਰ?
दूध का भी बनता है।
ਠੀਕ ਆ, ਪਰ ਆਪਾਂ ਬਣਵਾਉਣੀ ਆ।
प्योर गन्ने की है, इसमें कोई फ्लेवर नहीं, कोई मिलावट नहीं है इसमें।
ਉਹ ਦੇਖੋ, ਉਹਦੇ ਵਿੱਚ ਪਾਤਾ ਗੰਨੇ ਦਾ ਜੂਸ ਤੇ ਆ ਇੱਧਰ ਸਿੱਕਰੀ ਜੀ ਆਉਣ ਲੱਗ ਗਈ ਇਹਦੇ। ਠੀਕ ਆ, ਆ ਰੋਲਰ ਦੇ ਉੱਪਰ ਜੰਮਣ ਲੱਗ ਜੂਗੀ, ਹਨਾ? ਆਹ ਦੇਖੋ, ਤੇ ਉਹ ਸ਼ਾਇਦ ਤੁਹਾਨੂੰ ਦਿਖਾਈ ਦੇਣ ਲੱਗ ਪਈ ਹੋਵੇ। ਠੀਕ ਹੈ। ਤੇ ਵੈਸੇ ਕਿੰਨੇ ਦੀ ਦਿੰਦੇ ਆ ਆਈਸਕ੍ਰੀਮ ਇੱਕ?
30 रुपए की।
30 ਰੁਪਏ ਦੀ। ਫਰੈਸ਼ ਜਿਹੜੀ ਅੱਖਾਂ ਦੇ ਸਾਹਮਣੇ ਬਣ ਰਹੀ ਹੈ, ਹੈਂ?
हाँ जी।
ਤੇ ਉਹ ਬਣਨੀ ਹੋ ਗਈ ਸ਼ੁਰੂ। ਅੱਜ ਪਹਿਲੀ ਵਾਰੀ ਖਾ ਕੇ ਦੇਖਣੀ ਹੈ ਗੰਨੇ ਦੀ ਆਈਸਕ੍ਰੀਮ। ਜੂਸ ਤਾਂ ਤੁਸੀਂ ਬੜੇ ਵਾਰੀ ਪੀਤਾ ਹੋਊਗਾ, ਪਰ ਅੱਜ ਖਾ ਕੇ ਵੇਖੋ ਗੰਨੇ ਵਾਲੀ ਆਈਸਕ੍ਰੀਮ। ਵੇਟ ਕਰ ਰਹੇ ਹਾਂ। ਇਹ ਤਾਂ ਵਾਹਵਾ ਬਣ ਗਈ ਯਾਰ, ਇੰਨੀ ਤਾਂ ਮੇਰੇ ਤੋਂ ਖਾਧੀ ਵੀ ਨਹੀਂ ਜਾਣੀ। ਹਾਂ। ਲੈ ਵੀ ਇਹਦੇ ਉੱਤੇ ਜਾਊਗਾ ਚੈਰੀ। ਬੜਾ ਵੱਖਰਾ ਜਿਹਾ ਟੇਸਟ ਆ।
हेलो, मैं
ਕਿਆ ਲਾਜਵਾਬ ਆ ਯਾਰ।
आए हो ना, कंपनी में आए होता है, मेरी लेबर जो होती है वो।
ਲਾਜਵਾਬ ਆ ਚੀਜ਼।
आओ ना, फिर कंपनी काम।
ਮਤਲਬ ਵਿੱਚ ਇਹਨੇ ਥੋੜਾ ਜਿਹਾ ਮੈਂਗੋ ਵਾਲਾ ਪਾਇਆ ਫਲੇਵਰ, ਤੇ ਜਿਹੜਾ ਗੰਨੇ ਵਾਲਾ ਪਾਇਆ ਨਾ,
ਠੀਕ ਹੈ ਜੀ।
ਜਿਹੜਾ ਜੂਸ ਪਾਇਆ ਵਿੱਚ, ਉਹਦਾ ਸਵਾਦ ਹੀ ਵੱਖਰਾ ਆਈ ਜਾਂਦਾ। ਬਹੁਤ ਸਵਾਦ ਆ, ਬਹੁਤ ਸਵਾਦ ਆ ਯਾਰ, ਬਹੁਤ ਟੇਸਟੀ ਆ।